ਤੇ ਕਿਵੇਂ ਦਾ ਲੱਗਦਾ ਹੁਣ ਜਦੋਂ ਮੀਨਸ ਆਪ ਕੰਮ ਕਰ ਰਹੇ ਹੋ ਹੱਥੀਂ, ਜਿਹੜਾ ਮੀਨਸ ਕਹਿ ਲਓ ਲੋਕਾਂ ਨੂੰ ਖਵਾਉਣਾ, ਇਹ ਕਾਫੀ ਵੱਡੀ ਗੱਲ ਹੁੰਦੀ ਹੈ ਨਾ ਵੀ।
ਬਹੁਤ ਬਹੁਤ ਚੰਗਾ ਲੱਗਦਾ, ਕਿਉਂਕਿ ਲੋਕ ਜਦੋਂ ਕਹਿ ਕੇ ਜਾਂਦੇ ਕਿ ਤੁਸੀਂ ਤੁਹਾਡੇ ਹੱਥ 'ਚ ਟੇਸਟ ਹੀ ਅੱਛਾ ਹੈ, ਬੜਾ ਵਧੀਆ ਬਣਾਇਆ, ਤਾਂ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਵਾਕਈ।
ਹੂੰ ਹੂੰ। ਤੇ ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਯਾਨੀ ਕਿ ਇਹ ਕੰਮ ਕਾਰਟ ਸ਼ੁਰੂ ਕਰਨ ਤੋਂ ਪਹਿਲਾਂ?
ਕੀਰਤਨ ਸਿਖਾਉਂਦੀ ਸੀ, ਹੁਣ ਵੀ ਸਿਖਾਉਂਦੀ ਹਾਂ।
ਹਾਂਜੀ।
ਸ਼ਾਮ ਨੂੰ ਕਲਾਸਿਸ ਕੀਰਤਨ ਦੀਆਂ ਲੈਂਦੀ ਹਾਂ।
ਠੀਕ ਹੈ। ਤੇ ਮਤਲਬ ਉਧਰ ਤੋਂ ਫਿਰ ਇੱਧਰ ਦਾ ਰੁਝਾਨ ਕਿਵੇਂ ਹੋਇਆ?
ਐਕਚੁਅਲ ਦੇ ਵਿੱਚ ਨਾ ਅਸੀਂ ਘਰੋਂ ਲੰਗਰ ਤਿਆਰ ਕਰਕੇ ਗੁਰਦੁਆਰੇ ਭੇਜਦੇ ਸੀਗੇ ਅਤੇ ਉਹ ਬਸ ਇੱਦਾਂ ਕਿ ਟੇਸਟ ਹੌਲੀ ਹੌਲੀ ਹੱਥ 'ਚ ਕਹਿ ਲਓ ਬਾਣੀ ਪੜ੍ਹੀ ਦੀ ਹੈ ਹੈ ਨਾ, ਅਤੇ ਉਹ ਟੇਸਟ ਆ ਹੀ ਜਾਂਦਾ ਬਾਣੀ ਦਾ ਵੀ ਥੋੜ੍ਹਾ ਬਹੁਤਾ।
ਠੀਕ ਹੈ ਜੀ। ਹੂੰ ਹੂੰ। ਬਿਲਕੁਲ।
ਅਤੇ ਤਾਂ ਕਰਕੇ ਬਸ ਥੋੜ੍ਹਾ ਮੂਡ ਬਣ ਗਿਆ ਕਿ ਚਲੋ ਇਹ ਵੀ ਕੰਮ ਕਰਕੇ ਦੇਖੀਏ।
ਹਾਂਜੀ, ਤੁਸੀਂ ਇੱਥੇ ਸਿਆਲ ਦੇ ਮੌਸਮ ਦੇ ਵਿੱਚ makki di roti ਤੇ ਸਰ੍ਹੋਂ ਦਾ saag ਬਣਾ ਕੇ ਖਵਾ ਰਹੇ ਹੋ, ਕੀ ਕਹਿਣਾ ਚਾਹੋਗੇ? ਕਿਵੇਂ ਯਾਨੀ ਕਿ ਸ਼ੁਰੂ ਕੀਤਾ ਹੈ ਨਾ ਸਾਰਾ ਕੁਝ ਇਹ?
ਵੈਸੇ ਪਲਾਨ ਕਾਫੀ ਟਾਈਮ ਦੀ ਕਰ ਰਹੀ ਸੀਗੀ ਅਤੇ ਪਰ ਕੋਈ ਬਣ ਨਹੀਂ ਰਿਹਾ ਸੀਗਾ ਅਤੇ ਕਈ ਕਹਿੰਦੇ ਸੀ ਰੋਡ 'ਤੇ ਖੜ੍ਹੇਂਗੀ, ਇੱਦਾਂ ਹੋ ਜੂ, ਚੰਗਾ ਨਹੀਂ ਲੱਗਦਾ ਰੋਡ 'ਤੇ ਖੜ੍ਹਨਾ।
ਠੀਕ ਹੈ ਜੀ। ਹਾਂਜੀ। ਹੂੰ। ਹਾਂਜੀ।
ਅਤੇ ਬਸ ਹੌਲੀ ਹੌਲੀ ਫਿਰ ਕੋਈ ਸਿਚੁਏਸ਼ਨ ਇੱਦਾਂ ਦੀ ਬਣ ਗਈ ਵੀ ਫਿਰ ਮਨ ਕੀਤਾ ਕਿ ਚਲੋ ਮ ਕਰਦੇ ਹਾਂ ਕੰਮ ਇਹ, ਜੇ ਸਹੀ ਲੱਗੂਗਾ ਤਾਂ ਫਿਰ ਕਰ ਹੀ ਲਵਾਂਗੇ ਕੰਟੀਨਿਊ।
ਓਕੇ। ਹੂੰ। ਬਿਲਕੁਲ ਬਿਲਕੁਲ।
ਹੂੰ।
ਤੇ ਕਿਵੇਂ ਦਾ ਲੱਗਦਾ ਹੁਣ ਜਦੋਂ ਮੀਨਸ ਆਪ ਕੰਮ ਕਰ ਰਹੇ ਹੋ ਹੱਥੀਂ, ਜਿਹੜਾ ਮੀਨਸ ਕਹਿ ਲਓ ਲੋਕਾਂ ਨੂੰ ਖਵਾਉਣਾ, ਇਹ ਕਾਫੀ ਅ, ਵੱਡੀ ਗੱਲ ਹੁੰਦੀ ਹੈ ਨਾ ਵੀ ਇੱਕ ਹਿਸਾਬ ਨਾਲ ਜਦੋਂ ਆਪਣੇ ਗ੍ਰੰਥ 'ਚ ਵੀ ਇਹੀ ਲਿਖਿਆ ਕਿ ਲੰਗਰ ਹੈ ਨਾ, ਪਰ ਆਪਾਂ ਫੇਰ ਵੀ ਕਿਸੇ ਨੂੰ ਖਵਾ ਰਹੇ ਹਾਂ ਸੜਕ 'ਤੇ ਖੜ੍ਹ ਕੇ।
ਬਹੁਤ ਹੂੰ। ਬਹੁਤ ਚੰਗਾ ਲੱਗਦਾ, ਕਿਉਂਕਿ ਲੋਕ ਜਦੋਂ ਕਹਿ ਕੇ ਜਾਂਦੇ ਕਿ ਤੁਸੀਂ ਤੁਹਾਡੇ ਹੱਥ 'ਚ ਟੇਸਟ ਹੀ ਅੱਛਾ ਹੈ, ਬੜਾ ਵਧੀਆ ਬਣਾਇਆ, ਤਾਂ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਵਾਕਈ ਕਿ ਹੁਨਰ ਕੋਈ ਸੀਗਾ ਅਤੇ ਉਹਨੂੰ ਲੁਕੋਇਆ ਹੋਇਆ ਸੀਗਾ, ਹੈ ਨਾ।
ਹੂੰ ਹੂੰ। ਬਿਲਕੁਲ ਬਿਲਕੁਲ। ਇਹ ਹੁਣ ਕੀ ਬਣਾ ਰਹੇ ਹੋ ਇਸ ਟਾਈਮ ਦੇ ਉੱਤੇ ਜਿੱਦ- ਤੇ ਇਹਦੇ ਵਿੱਚ ਯਾਨੀ ਕਿ ਕਿਹੜਾ ਕਿਹੜਾ ਮਟੀਰੀਅਲ ਯੂਜ਼ ਕਰਦੇ ਹੋ, ਦੱਸੋਗੇ ਇੱਕ ਵਾਰੀ?
ਹੁਣ ਮੈਂ ਆਲੂ ਦਾ ਪਰਾਂਠਾ। ਇਹਦੇ ਵਿੱਚ ਆਲੂ, ਪਿਆਜ਼, ਅਦਰਕ, ਹਰੀ ਮਿਰਚ, ਮੇਥੀ, ਧਨੀਆ।
ਕੀ ਕਰਦੇ ਸੀ? ਹੂੰ। ਹਾਂਜੀ ਹਾਂਜੀ ਹਾਂਜੀ। ਤੇ ਇਹ ਸਾਰਾ ਕੁਝ ਹੈ ਨਾ, ਮਸਾਲੇ ਕਿੱਦਾਂ ਇਹ ਬਾਜ਼ਾਰੋਂ ਲਿਆਉਂਦੇ ਹੋ ਕਿ ਆਪ ਪਸਵਾਉਂਦੇ ਹੋ ਸਾਰੇ ਜਿਹੜੇ?
ਹੂੰ। ਆਪ ਖੁਦ ਬਣਾਈਦਾ।
ਆਪ ਹੀ ਸਾਰਾ ਕੁਝ ਆਪ ਹੀ?
ਆਪਣਾ ਸਭ ਕੁਛ ਇੱਥੇ ਆਪਣਾ ਹੀ ਬਣਾਇਆ ਹੋਇਆ, ਦੇਸੀ ਘਿਓ, ਮੱਖਣ।
ਅੱਛਾ ਜੀ।
ਹਾਂਜੀ।
ਯਾਨੀ ਕਿ ਪਰੌਂਠਾ ਵੀ ਜਿਹੜਾ ਮੀਨਸ ਆਪਾਂ ਜਦੋਂ ਸੇਕਦੇ ਹਾਂ, ਉਹ ਵੀ ਦੇਸੀ ਘਿਓ ਦੇ ਵਿੱਚ ਸੇਕਦੇ ਹਾਂ।
ਦੇਸੀ ਘਿਓ।
ਕਿਆ ਬਾਤ। ਤੇ ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਯਾਨੀ ਕਿ ਇਹ ਕੰਮ ਕਾਰਟ ਸ਼ੁਰੂ ਕਰਨ ਤੋਂ ਪਹਿਲਾਂ?
ਕੀਰਤਨ ਸਿਖਾਉਂਦੀ ਸੀ, ਹੁਣ ਵੀ ਸਿਖਾਉਂਦੀ ਹਾਂ।
ਹਾਂਜੀ।
ਸ਼ਾਮ ਨੂੰ ਕਲਾਸਿਸ ਕੀਰਤਨ ਦੀਆਂ ਲੈਂਦੀ ਹਾਂ।
ਠੀਕ ਹੈ। ਤੇ ਮਤਲਬ ਉਧਰ ਤੋਂ ਫਿਰ ਇੱਧਰ ਦਾ ਰੁਝਾਨ ਕਿਵੇਂ ਹੋਇਆ?
ਐਕਚੁਅਲ ਦੇ ਵਿੱਚ ਨਾ ਅਸੀਂ ਘਰੋਂ ਲੰਗਰ ਤਿਆਰ ਕਰਕੇ ਗੁਰਦੁਆਰੇ ਭੇਜਦੇ ਸੀਗੇ ਅਤੇ ਉਹ ਬਸ ਇੱਦਾਂ ਕਿ ਟੇਸਟ ਹੌਲੀ ਹੌਲੀ ਹੱਥ 'ਚ ਕਹਿ ਲਓ ਬਾਣੀ ਪੜ੍ਹੀ ਦੀ ਹੈ ਹੈ ਨਾ, ਅਤੇ ਉਹ ਟੇਸਟ ਆ ਹੀ ਜਾਂਦਾ ਬਾਣੀ ਦਾ ਵੀ ਥੋੜ੍ਹਾ ਬਹੁਤਾ।
ਠੀਕ ਹੈ ਜੀ। ਹੂੰ ਹੂੰ। ਬਿਲਕੁਲ।
ਅਤੇ ਤਾਂ ਕਰਕੇ ਬਸ ਥੋੜ੍ਹਾ ਮੂਡ ਬਣ ਗਿਆ ਕਿ ਚਲੋ ਇਹ ਵੀ ਕੰਮ ਕਰਕੇ ਦੇਖੀਏ।
ਹਾਂਜੀ।
ਹੂੰ।
ਤੇ ਇੱਥੇ ਵੀ ਮਿਸ ਬਾਣੀ ਨਾਲ ਨਾਲ ਚੱਲਦੀ ਰਹਿੰਦੀ ਹੈ?
ਨਾਲ ਨਾਲ ਉਹ ਤੇ ਘਰੇ ਵੀ ਤਿਆਰ ਹੁੰਦਾ ਜਦੋਂ ਸਮਾਨ, ਤਾਂ ਬਾਣੀ ਚੱਲਦੀ ਰਹਿੰਦੀ ਹੈ ਘਰੇ ਵੀ।
ਹਾਂਜੀ। ਹੂੰ। ਤੇ ਹੋਰ ਕੀ ਹੁੰਦਾ ਆਪਣੇ ਕੋਲ? ਇਹ ਤਾਂ ਚਲੋ ਆਲੂ ਦੇ ਪਰੌਂਠੇ ਬਣਾ ਰਹੇ ਹੋ, ਅ, saag ਵੀ ਆਪ ਤਿਆਰ ਕਰਦੇ ਹੋ ਸਾਰਾ?
saag makki di roti. ਹਾਂਜੀ।
ਤੇ ਕਿਵੇਂ ਯਾਨੀ ਕਿ ਕਿੰਨੇ ਕੁ ਵਜੇ ਉੱਠ ਜਾਂਦੇ ਹੋ ਸਵੇਰੇ ਤਿਆਰ saag ਤਿਆਰ ਕਰਨ ਵਾਸਤੇ?
ਸਭ ਤੋਂ ਵੱਧ ਤੇ ਡੈਡੀ ਸਭ ਤੋਂ ਪਹਿਲਾਂ ਉੱਠਦੇ ਨੇ, ਕਿਉਂਕਿ ਇਹਨਾਂ ਨੇ ਮੰਡੀ 'ਚ ਜਾ ਕੇ ਸਮਾਨ ਵੀ ਲੈ ਕੇ ਆਉਣਾ ਸਾਰਾ, ਹੈ ਨਾ, saag ਦਾ ਮਟੀਰੀਅਲ ਸਾਰਾ ਲਿਆਉਂਦੇ ਆ, ਫਿਰ ਡੇਲੀ ਬਣਾਈ ਦਾ।
ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ। ਠੀਕ ਹੈ।
ਹੂੰ।
ਤੇ ਫਿਰ ਇਹ 'ਚ ਆਲਣ ਵਗੈਰਾ ਸਾਰਾ ਕੁਛ ਸਾਰਾ ਹੱਥ ਨਾਲ ਘੋਟਦੇ ਹੋ?
ਹਾਂਜੀ, ਹੱਥ ਨਾਲ ਹੀ ਘੋਟਦੇ ਆ। ਬਿਲਕੁਲ। ਹੂੰ।
ਤੇ ਸੇਕ ਤੇ ਮੀਨਸ ਬਣਾਉਂਦੇ ਕਿ ਜਦੋਂ ਇਹ ਗੈਸ ਤੇ ਬਣਾਉਂਦੇ ਜਦੋਂ ਲੋਕ ਬਣਾਉਂਦੇ ਕਿ ਕਿੱਦਾਂ ਚੁੱਲ੍ਹੇ ਤੇ ਬਣਾਉਂਦੇ ਹੋ?
ਨਹੀਂ, ਚੁੱਲ੍ਹੇ 'ਤੇ।
ਮੀਨਸ ਠੰਡ ਦੇ ਵਿੱਚ ਵਧੀਆ ਖਵਾਉਣ ਵਾਸਤੇ ਤੜਕੇ ਉੱਠ ਜਾਂਦੇ ਹੋ, ਫਿਰ ਚੁੱਲ੍ਹੇ ਦੇ ਮੀਨਸ ਜਿਹੜਾ saag ਰਿੱਝ ਰਿੱਝ ਕੇ ਬਣਾਉਂਦੇ।
ਬਿਲਕੁਲ।
ਮੈਨੂੰ saag ਦਿਖਾਉਂਗੇ ਇੱਕ ਵਾਰੀ ਕਿ ਮੀਨਸ ਇੱਕ ਵਾਰੀ ਆਓ, ਤੁਹਾਨੂੰ saag ਵੀ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਵਧੀਆ saag ਜਿਹੜਾ ਹੱਥ ਨਾਲ ਘੋਟਿਆ ਹੋਇਆ ਵੀ।
ਡੈਡੀ ਦਿਖਾਇਓ।
ਹੋਏ ਹੋਏ, ਕਿਆ ਬਾਤ ਹੈ ਜੀ! ਵੀ ਪਤਾ ਲੱਗਦਾ ਵੀ ਹਾਂ ਮਿਹਨਤ ਲੱਗੀ ਹੋਈ ਆ saag ਉੱਤੇ, ਕਿਉਂਕਿ ਜਿੰਨਾ saag ਆਪਾਂ ਰਿੰਨਦੇ ਆ ਓਨੀ ਇਹ ਚੀਜ਼ ਮੀਨਸ ਵਧੀਆ ਇਹਦੀ ਖੁਸ਼ਬੂ ਓਨੀ ਘੈਂਟ ਨਿਕਲ ਕੇ ਆਉਂਦੀ ਆ।
ਜਦੋਂ ਖਾਊ ਫਿਰ ਪਤਾ ਲੱਗੂ।
ਅੱਛਾ,
ਹਾਂਜੀ।
ਜਦੋਂ ਖਾਓਗੇ ਫੇਰ ਹੀ ਦੱਸੋਗੇ ਨਾ ਟੇਸਟ ਕਿੱਦਾਂ ਦਾ।
ਠੀਕ ਹੈ, ਠੀਕ ਹੈ। ਤੇ ਹੋਰ ਆਪਣੇ ਕੋਲ ਕੀ ਕੁਛ ਹੁੰਦਾ ਮੈਮ?
ਫਿਲਹਾਲ ਤਾਂ ਆਪਣੇ ਕੋਲ ਇਹੀ ਚਾਹ ਪਰੌਂਠਾ ਤੇ saag makki di roti.
ਅੱਛਾ ਜੀ,
ਹੁਣ ਜਿਵੇਂ
ਮੱਖਣ ਪਾ ਕੇ।
ਮੱਖਣ ਪਾ ਕੇ।
ਦਾ ਅਸੀਂ ਸਬਜ਼ੀ ਵੀ ਬਣਾ ਕੇ ਲਿਆਉਂਦੇ ਹਾਂ, ਕਈ ਫੁਲਕੇ ਸਿੰਪਲ ਪਸੰਦ ਕਰਦੇ ਨੇ, ਕਦੀ ਮਟਰ ਮਸ਼ਰੂਮ ਔਰ ਕਦੀ
ਹੂੰ ਹੂੰ। ਠੀਕ ਹੈ ਜੀ।
ਕਦੇ ਦਾਲ।
ਦਾਲ, ਕਦੀ ਕੋਈ ਸੁੱਕੀ ਸਬਜ਼ੀ, ਅਲੱਗ ਅਲੱਗ ਆਉਂਦਾ ਰਹਿੰਦਾ ਸਮਾਨ ਸਾਡਾ।
ਪਰੌਂਠੇ ਦਾ ਸਾਈਜ਼ ਵੀ ਕਾਫੀ ਜੰਬੋ ਸਾਈਜ਼ ਹੈ ਪੂਰਾ, ਜਿਹੜਾ ਕੀ ਕਹਿੰਦੇ ਹੁੰਦੇ ਇਹਨੂੰ,
ਮਤਲਬ ਕੋਈ ਖਾਵੇ ਤਾਂ ਇੱਕ ਨਾਲ ਵੀ ਢਿੱਡ ਭਰ ਜਾਵੇ, ਇਹ ਨਾ ਹੋਵੇ ਕਿ ਮੇਰਾ ਢਿੱਡ ਨਹੀਂ ਭਰਿਆ।
ਹਾਂ ਚਕਲਾ ਚ ਪੂਰੇ ਚਕਲੇ ਦੇ ਸਾਈਜ਼ ਦਾ ਜਿਹੜਾ ਕਿ ਇਹਨੂੰ ਕਰ ਲਿਆ ਹੋਇਆ ਹਨਾ। ਤੇ ਮੈਡਮ ਤਵੇ ਤੇ ਆ ਜਾਂਦਾ ਪੂਰਾ ਫਿਰ ਪਰੌਂਠਾ ਇਹ?
ਬਿਲਕੁਲ, ਦੇਖਿਆ ਹੋਣੀ ਤੁਸੀਂ।
ਹੋਏ ਹੋਏ, ਯਾਨੀ ਕਿ ਤਵਾ ਵੀ ਪੂਰਾ ਭਰ ਕੇ। ਤੇ ਇਹਦਾ ਰੇ ਪ੍ਰਾਈਸ ਕੀ ਰਹਿੰਦਾ ਜਦੋਂ ਕੋਈ?
ਪਰੌਂਠੇ ਦਾ ਤੀਹ ਰੁਪਏ ਦਾ, ਆਲੂ ਆਲੂ ਦਾ ਤੀਹ ਰੁਪਏ ਦਾ, ਮਿਕਸ ਪੈਂਤੀ, ਪਨੀਰ ਚਾ ਪੰਜਾਹ, ਗੋਭੀ ਚਾਲੀ।
ਸਿਰਫ ਤੀਹ ਰੁਪਏ ਦਾ। ਤੇ ਮਿਕਸ? ਓਕੇ, ਗੋਭੀ ਚਾਲੀ। ਅੱਛਾ, ਇਹ ਇੰਨੀ ਵੈਰਾਈਟੀ ਇੱਥੇ ਰੱਖੀ ਹੋਈ ਆ।
ਹਾਂਜੀ।
ਤੇ ਸਾਰਾ ਕੁਝ ਯਾਨੀ ਕਿ ਘਰੋਂ ਹੀ ਮਟੀਰੀਅਲ ਤਿਆਰ ਕਰਕੇ ਲੈ ਕੇ ਆਉਂਦੇ ਹੋ ਕਿ ਇੱਥੇ ਤਿਆਰ ਕਰਦੇ ਹੋ?
ਨਹੀਂ, ਹਾਫ ਘਰੋਂ ਤਿਆਰ ਕਰਦੀ ਹਾਂ।
ਅੱਛਾ ਜੀ।
ਜਿਵੇਂ ਕਿਸੇ ਦਾ ਟੇਸਟ ਆ, ਕਿਸੇ ਨੇ ਹਰੀ ਮਿਰਚ ਨਹੀਂ ਪਵਾਉਣੀ ਜਾਂ ਕਿਸੇ ਨੇ ਫਿੱਕਾ ਖਾਣਾ, ਕਾਲੀ ਮਿਰਚ ਪਸੰਦ ਕਰਦੇ ਆ, ਉਹ ਫਿਰ ਇੱਥੇ ਤਿਆਰ ਕਰਦੀ ਹਾਂ ਬਾਕੀ ਸਾਰੀ ਤਿਆਰੀ।
ਹੂੰ। ਹਾਂਜੀ। ਠੀਕ ਠੀਕ ਠੀਕ। ਤੇ ਤੁਸੀਂ ਦੱਸ ਰਹੇ ਸੀ ਦੇਸੀ ਘਿਓ ਵੀ ਘਰ ਦਾ ਹੁੰਦਾ?
ਯੈਸ, ਦੇਸੀ ਘਿਓ ਵੀ ਘਰ ਦਾ, ਮੱਖਣ ਵੀ ਆਪਣੇ ਘਰ ਦਾ।
ਮੈਂ ਬਾਹਰੋਂ ਕੁਛ ਨਹੀਂ ਹੈ ਨਾ, ਜਿੱਦਾਂ ਲੋਕੀ ਅੱਜ ਕੱਲ੍ਹ ਕਾਫੀ ਬ੍ਰਾਂਡਿੰਗ ਕਰਦੇ ਸੀ, ਅਮੂਲ ਦਾ ਯੂਜ਼ ਕਰਦੇ ਆ, ਵੇਰਕਾ ਦਾ।
ਨਹੀਂ ਨਹੀਂ, ਅਸੀਂ ਅਮੂਲ ਵਗੈਰਾ ਨਹੀਂ।
ਨਹੀਂ ਨਹੀਂ, ਵੇਰਕਾ ਵੂਰਕਾ ਪਾਉਂਦੇ।
ਆਹ ਦੇਖੋ, ਵਾਈਟ ਬਟਰ ਆਪਣਾ।
ਕਰੀਮ ਲੈ ਆਈਦੀ ਆ, ਉਹ ਆਪਣੇ ਆਪ ਹੱਥ ਕੱਢ ਕੇ ਫਿਰ ਜਾਈ ਬਣਾਈ।
ਅੱਛਾ, ਵਾਈਟ ਬਟਰ ਹੱਥ ਹੀ ਐਵੇਂ ਗੋਲਾ ਵੱਟਿਆ ਹੋਇਆ, ਪਤਾ ਲੱਗ ਰਿਹਾ ਕਿ ਹੱਥ ਵਾਲਾ ਮੱਖਣ ਹੀ ਆ ਹੈਗੀ।
ਹੂੰ। ਬਿਲਕੁਲ।
ਤੇ ਯਾਨੀ ਕਿ ਇਹਦੇ ਵਾਸਤੇ ਵੀ ਕਾਫੀ ਮਿਹਨਤ ਆ, ਪਹਿਲਾਂ ਦੁੱਧ ਤੋਂ ਮਲਾਈ ਇਕੱਠੀ ਕਰੋ, ਫਿਰ ਉਸ ਤੋਂ ਬਾਅਦ ਮਲਾਈ ਫੈਂਟੋ, ਫਿਰ ਕਿਤੇ ਜਾ ਕੇ ਮੱਖਣ ਨਿਕਲਦਾ।
<laughs> ਬਿਲਕੁਲ।
ਠੰਡ ਦੇ ਵਿੱਚ ਮੱਖਣ ਕੱਢਣਾ ਠੰਡੇ ਪਾਣੀ 'ਚੋਂ ਕਾਫੀ ਔਖਾ ਹੁੰਦਾ, ਪਰ ਫਿਰ ਵੀ ਕੁਆਲਿਟੀ ਬਣਾਉਣ ਵਾਸਤੇ ਤੁਸੀਂ ਕਰ ਰਹੇ ਹੋ ਨਾ ਇੱਥੇ।
ਮਿਹਨਤ, ਕਿਉਂਕਿ ਅਸੀਂ ਘਰ ਆਪ ਨਹੀਂ ਪਸੰਦ ਕਰਦੇ ਚੀਜ਼ ਉੱਦਾਂ ਦੀ ਖਾਣੀ, ਪਰ ਦੂਸਰੇ ਨੂੰ ਵੀ ਸਾਨੂੰ ਹੁੰਦਾ ਕਿ ਜੇ ਆਪ ਚੰਗਾ ਖਾਣੇ, ਦੂਜੇ ਨੂੰ ਵੀ ਚੰਗਾ ਖਵਾਈਏ।
ਅੱਛਾ ਜੀ। ਯਾਨੀ ਕਿ ਘਰੋਂ ਹੀ ਘਰੋਂ ਹੀ ਮਾਹੌਲ ਇਦਾਂ ਦਾ ਨਾ ਵੀ ਕਿ ਪਿਓਰ ਖਾਣਾ ਹੈ।
ਬਿਲਕੁਲ। ਬਿਲਕੁਲ।
ਸਾਡੇ ਡੈਡੀ ਨੂੰ ਸਾਰਾ ਕੁਝ ਪਿੰਡ ਦਾ ਹੀ ਪਸੰਦ ਆ ਨਾ, ਪਿੱਛਾ ਸਾਡਾ ਪੇਂਡੂ ਆ।
ਅੱਛਾ ਜੀ, ਕਿਹੜਾ ਪਿੰਡ ਆ ਆਪਣਾ?
ਦਾਦ ਰਤੋਵਾਲ।
ਰਤੋਵਾਲ।
ਰਤੋਵਾਲ, ਠੀਕ ਹੈ ਜੀ, ਠੀਕ ਹੈ। ਤੇ ਮਤਲਬ ਇਹ ਸਾਰਾ
ਚਾਲੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ, ਹੁਣ ਇੱਥੇ ਹੀ ਰਹੀ ਹਾਂ।
ਹਾਂ, ਹੁਣ ਇੱਥੇ ਮਤਲਬ ਚਲੋ ਫੇਰ ਵੀ ਹਨਾ।
ਪਰ ਪਸੰਦ ਉਹੀ ਚੀਜ਼ ਦੀ ਹੈ ਨਾ ਵੀ ਦੇਸੀ ਪਿੰਡ ਦੀ ਚੀਜ਼ ਹੋਵੇ।
ਹਾਂਜੀ, ਹੁਣ ਜਦੋਂ ਤੁਸੀਂ ਘਿਓ ਲਾਇਆ, ਖੁਸ਼ਬੂ ਨਾਲ ਵੀ ਪਤਾ ਲੱਗਦਾ ਵੀ ਹਾਂ। ਹੁਣ ਤੁਸੀਂ ਆਡੀਅੰਸ ਨੂੰ ਕਿਵੇਂ ਦੱਸਾਂਗੇ ਵੀ ਕਿ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਕਿ ਦੇਸੀ ਘਿਓ।
ਦੱਸੋ ਤੁਸੀਂ ਫੀਲ ਕਰਕੇ।
ਪਰ ਨਹੀਂ, ਉਹਨਾਂ ਨੂੰ ਨਾ ਅਸੀਂ ਐਕਸਪੀਰੀਅੰਸ ਕਰਾ ਸਕਦੇ, ਕਿਉਂਕਿ ਜੋ ਮਾਹੌਲ ਇੱਥੇ ਬਣ ਰਿਹਾ, ਗਰਮ ਗਰਮ ਤਵੇ ਉੱਤੇ, ਰੋਡ ਸਾਈਡ ਦੇ ਉੱਤੇ ਆਪਾਂ ਖੜੇ ਹਾਂ ਤੇ ਘਿਓ ਲੱਗ ਰਿਹਾ।
ਜਿਹੜਾ ਇਹ ਪਹਿਲਾਂ ਵੀ ਲੈ ਕੇ ਗਏ ਹੋਣਗੇ ਤਾਂ ਹੀ ਆਉਂਦੇ ਆ।
ਉਹ ਵਾਈਟ ਵਾਈਟ ਮੱਖਣ ਪੂਰਾ ਪਰੌਂਠੇ ਉੱਤੇ ਭਰ ਦਿੱਤਾ ਹੋਇਆ। ਕਿਆ ਬਾਤ ਹੈ ਜੀ।
ਅਚਾਰ ਰੱਖਦੇ ਨਹੀਂ ਆ?
ਅੱਛਾ ਅੰਕਲ, ਇਹ ਡੱਬਾ ਜਿਹੜਾ ਕੰਟੇਨਰ ਭਰ ਰਹੇ ਹੋ ਸਾਗ ਦਾ, ਇਹ ਕਿੰਨੇ ਦਾ?
ਆਪਣਾ ਅਚਾਰ ਵੀ ਕਰਦਾ।
ਇਹ ਸੌ ਰੁਪਏ ਦਾ।
ਸੌ ਰੁਪਏ ਦਾ।
ਨਿੱਕੇ ਪਾਈ ਸੌ ਮੱਖਣ।
ਤੁਸੀਂ ਦੇਖ ਸਕਦੇ ਹੋ ਵੀ ਇਹ ਕੰਟੇਨਰ ਜਿਹੜਾ ਸਾਗ ਦਾ ਇਹ ਸਿਰਫ ਤੇ ਸਿਰਫ ਸੌ ਰੁਪਏ ਦਾ।
ਹਾਂਜੀ, ਇਹ ਇਹ ਕੰਟੇਨਰ ਸੌ ਰੁਪਏ ਦਾ, ਇੱਕ ਪੰਜਾਹ ਰੁਪਏ ਦਾ।
ਯਾਨੀ ਕਿ ਹੁਣ ਇਹ ਅੱਛਾ ਜੀ, ਹੁਣ ਇਹਨੂੰ ਖਾਣਾ ਖਾਣਾ ਹੀ ਪੈਣਾ, ਮਿਹਨਤ ਕੋਈ ਨਹੀਂ ਕਰਨੀ ਪੈਣੀ, ਘਰ ਵਾਲਾ ਸਾਗ ਤੁਹਾਨੂੰ ਇੱਥੇ ਹੀ ਮਿਲ।
ਹਾਂਜੀ, ਬਿਲਕੁਲ। ਹਾਂਜੀ, ਜਦੋਂ ਖਾਓਗੇ ਫਿਰ ਪਰ ਫਿਰ ਸਾਨੂੰ ਦੱਸੋਗੇ ਆ ਕੇ ਵੀ ਆਹ ਕਿੱਦਾਂ ਬਣਿਆ।
ਕਿਆ ਬਾਤ। ਅੱਛਾ ਇਹ ਕਿਆ ਬਾਤ ਹੈ, ਇੱਥੇ ਵੀ ਮੱਖਣ ਪਾਉਂਦੇ ਹੋ?
ਇਹ ਬੱਚਾ ਦੇਖੋ।
ਹੋਏ ਹੋਏ, ਪੂਰਾ ਭਰ ਕੇ ਮੱਖਣ ਇੱਥੇ ਵੀ ਪਾਤਾ ਹੈ।
ਹਾਂਜੀ,
ਅੱਛਾ, ਫੇਰ ਮੈਨੂੰ ਲੱਗਿਆ ਸੀ ਕਿਤੇ ਇੰਨਾ ਹੀ ਭਰਨਾ ਬਸ।
ਨਹੀਂ ਨਹੀਂ, ਫੁੱਲ ਭਰਨਾ ਵਾ।
ਬਸ ਆਹ ਦੇਖੋ, ਭਰ ਦੇਣਾ ਪੂਰਾ, ਖੁਦ ਭਰ ਕੇ ਦੇਵਾਂਗੇ। ਦੇਖੋ
ਓਏ, ਪੂਰਾ ਪੂਰਾ ਕੰਟੇਨਰ।
ਪਤਾ ਕੀ, ਸੈਂਟਰ ਵਿੱਚ ਤਾਂ ਪਾਈਦਾ ਮੱਖਣ ਵੀ ਬਾਹਰ ਨਾ ਨਿਕਲ ਜਾਵੇ ਸਾਗ।
ਵੀ ਬਾਹਰ ਨਾ ਨਿਕਲੇ ਗੱਲ ਤਾਂ ਹਰੀ ਨਾ ਹੈ। ਹਾਂ,
ਠੀਕ ਹੈ, ਠੀਕ ਹੈ। ਮੈਂ ਤੁਹਾਨੂੰ ਕਿੱਦਾਂ ਪਸੰਦ ਆ ਸਾਗ ਖਾਣਾ, ਮੱਖਣ ਦੇ ਨਾਲ ਕਿ ਦੇਸੀ ਘਿਓ ਦੇ ਨਾਲ?
ਦੋਨੋਂ ਨਾਲ ਹੀ।
ਦੋਨੋਂ ਨਾਲ ਹੀ।
ਦੇਸੀ ਘਿਓ ਦਾ ਤੜਕਾ ਲਗਾ ਕੇ ਵਿੱਚ ਮੱਖਣ ਪਾ ਕੇ,
ਹਾਂਜੀ, ਓਏ ਹੋਏ,
ਜਦੋਂ ਜੋਤੀ ਬਾਬਾ ਨੂੰ ਖਿਲਾਈਦਾ, ਮੱਖਣ ਪਾ ਕੇ ਖਿਲਾਈਦਾ।
ਉਹ ਸਪੈਸ਼ਲ
ਅੱਛਾ ਜੀ।
ਹਾਂ।
ਮੱਖਣ ਪਾ ਕੇ।